ਆਦਮਪੁਰ ਭਾਖੜਾ ਨਹਿਰ ਦੇ ਨੇੜੇ ਇੱਕ ਮੋਟਰਸਾਈਕਲ ਸਨੈਚ ਹੋਇਆ ਸੀਗਾ, ਜਿਹੜਾ ਚੋਰੀ ਦਾ ਮੋਟਰਸਾਈਕਲ ਸਨੈਚ ਹੋਇਆ ਮੋਟਰਸਾਈਕਲ, ਜਿਹੜਾ ਉਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਜਿਸ ਤੇ ਉਹ ਆਏ ਸੀਗੇ ਸਨੈਚ ਕਰਨ, ਤੇ ਜਿਹੜੀ ਕਿਰਚ ਦਿਖਾ ਕੇ ਉਹਨਾਂ ਨੇ ਖੋਹ ਕੀਤਾ ਸੀ, ਉਹ ਰਿਕਵਰ ਕਰਕੇ ਬੰਦੇ ਅਰੈਸਟ ਕਰ ਲਏ।
ਥਾਣਾ ਸਰਹੰਦ ਦੀ police ਨੇ ਤੇਜ਼ਧਾਰ ਹਥਿ*ਆਰ ਦੀ ਨੋਕ ਤੇ ਮੋਟਰਸਾਈਕਲ ਦੀ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡੀਐਸਪੀ FATEHGARH SAHIB ਸੁਖਨਾਥ ਸਿੰਘ ਨੇ ਦੱਸਿਆ ਕਿ ਥਾਣਾ ਸਰਹੰਦ ਦੇ ਅਧੀਨ ਆਉਂਦੇ ਪਿੰਡ ਆਦਮਪੁਰ ਦੇ ਨਜ਼ਦੀਕ ਇੱਕ ਵਿਅਕਤੀ ਤੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿ*ਆਰ ਦੀ ਨੋਕ ਤੇ ਮੋਟਰਸਾਈਕਲ ਦੀ ਖੋਹ ਕੀਤੀ ਗਈ ਸੀ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਸਰਹੰਦ police ਵੱਲੋਂ ਮੋਟਰਸਾਈਕਲ ਦੀ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਖੋਹ ਕੀਤੇ ਮੋਟਰਸਾਈਕਲ ਤੇ ਤੇਜ਼ਧਾਰ ਹਥਿ*ਆਰ ਤੇ ਵਾਰਦਾਤ 'ਚ ਵਰਤੇ ਗਏ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਹੋਏ ਵਿਅਕਤੀਆਂ ਦੀ ਪਹਿਚਾਣ ਦਿਲਬਾਗ ਸਿੰਘ, ਸ਼ੇਰ ਸਿੰਘ ਵਜੋਂ ਹੋਈ ਆ, ਜਿਨ੍ਹਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਨੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਗ੍ਰਿਫਤਾਰ ਕੀਤਾ?
ਸਾਡੇ ਨਾ 27 ਤਰੀਕ ਨੂੰ ਇੱਥੇ ਆਦਮਪੁਰ ਭਾਖੜਾ ਨਹਿਰ ਦੇ ਨੇੜੇ ਇੱਕ ਮੋਟਰਸਾਈਕਲ ਸਨੈਚ ਹੋਇਆ ਸੀਗਾ। ਉਹਦੀ ਫਿਰ 28 ਤਰੀਕ ਨੂੰ ਮੁਦਈ ਸਾਡੇ ਕੋਲ ਆਇਆ ਸੀ। 28 ਤਰੀਕ ਨੂੰ ਸਰਹੰਦ ਥਾਣਾ ਦੇ ਵਿੱਚ FIR number 22 under section 307 304 BNS ਦਰਜ ਹੋਈ ਸੀ। ਇਹਦੇ 'ਚ SHO Sirhind ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕਾਰਗੁਜ਼ਾਰੀ ਕਰਕੇ ਕੱਲ੍ਹ ਉਹਨਾਂ ਨੇ ਦੋ ਦੋਸ਼ੀਆਂ ਨੂੰ ਸਮੇਤ ਜਿਹੜਾ ਚੋਰੀ ਦਾ ਮੋਟਰਸਾਈਕਲ ਸਨੈਚ ਹੋਇਆ ਮੋਟਰਸਾਈਕਲ, ਤੇ ਜਿਹੜਾ ਉਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਜਿਸ ਤੇ ਉਹ ਆਏ ਸੀਗੇ ਸਨੈਚ ਕਰਨ, ਤੇ ਜਿਹੜੀ ਕਿਰਚ ਦਿਖਾ ਕੇ ਉਹਨਾਂ ਨੇ ਖੋਹ ਕੀਤਾ ਸੀ, ਉਹ ਰਿਕਵਰ ਕਰਕੇ ਬੰਦੇ ਅਰੈਸਟ ਕਰ ਲਏ।
ਕੀ ਕੀ ਨਾਮ ਨੇ ਉਹਨਾਂ ਦੇ?
ਇੱਕ ਦੋਸ਼ੀ ਹੈਗਾ ਜੀ ਦਿਲਬਾਗ ਸਿੰਘ ਉਰਫ ਦਿਲਬਰ, ਸਾਨੀਪੁਰ ਰੋਡ ਸਰਹੰਦ ਦਾ ਰਹਿਣ ਵਾਲਾ। ਇੱਕ ਸ਼ੇਰ ਸਿੰਘ ਉਰਫ ਲਾਡੀ, ਬ੍ਰਾਹਮਣ ਮਾਜਰੇ ਸਰਹੰਦ ਦਾ।
ਕੋਈ ਹੋਰ ਵੀ ਰਿਕਵਰੀ ਹੋਈ ਇਹਨਾਂ ਤੋਂ?
ਨਹੀਂ, ਇਹਨਾਂ ਤੇ ਹਾਲੇ ਕੋਈ ਰਿਕਵਰੀ ਹੋਰ ਨਹੀਂ ਹੋਈ, ਸਾਡੀ ਵੈਸੇ ਇਨਵੈਸਟੀਗੇਸ਼ਨ ਜਾਰੀ ਹੈ। ਇਹਨਾਂ ਤੇ ਪਹਿਲਾਂ ਦੋ ਦੋ ਪਰਚੇ ਹੈਗੇ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਦੋਨਾਂ ਤੇ ਦੋ ਦੋ ਪਰਚੇ ਪਹਿਲਾਂ ਹੈਗੇ, NDPS ਦੇ ਆ ਦੋਨਾਂ ਤੇ ਦੋ ਦੋ ਪਰਚੇ।
ਹੁਣ ਇਹਨਾਂ ਤੋਂ ਕੀ ਬਰਾਮਦਗੀ ਹੋਈ ਹੈ ਜੀ ਟੋਟਲ?
ਹੁਣ ਇਹਨਾਂ ਤੋਂ ਇੱਕ ਤਾਂ ਜਿਹੜਾ ਇਹਨਾਂ ਨੇ ਮੋਟਰਸਾਈਕਲ CT 100 ਜਿਹੜਾ ਨੇ ਮੋਟਰਸਾਈਕਲ ਜਿਹੜਾ ਖੋਹ ਹੋਇਆ, ਖੋਹ ਕੀਤਾ, ਉਹ ਵਾਲਾ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਇਆ। ਤੇ ਇੱਕ ਉਸ ਤੋਂ ਇਲਾਵਾ ਜਦੋਂ ਖੋਹ ਕਰਨ ਆਏ ਸੀ, ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਤੇ ਨਾਲ ਇਹਨਾਂ ਨੇ ਜਿਹੜੀ ਲੋਹੇ ਦੀ ਕਿਰਚ ਦਿਖਾ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਰਿਕਵਰ ਹੋਇਆ।
ਜਿਹੜਾ ਪਹਿਲਾ ਮੋਟਰਸਾਈਕਲ ਸੀਗਾ ਜੀ, ਉਹਦਾ ਕੀ ਸਟੇਟਸ ਹੈ ਜੀ ਜਿਹਦੇ ਕੋਲ ਆ ਗਏ?
ਜਿਹਦੇ ਤੇ ਆਏ ਸੀਗੇ ਉਹ ਹਲੇ ਦੇਖ ਰਹੇ ਹਾਂ ਅਸੀਂ, ਇਹ ਕਹਿ ਰਹੇ ਹਾਂ ਕਿ ਇਹਨਾਂ ਦਾ ਆਪਦਾ, ਉਹ ਅਸੀਂ ਚੈੱਕ ਕਰ ਰਹੇ ਹਾਂ ਹਲੇ। ਇਹ ਕੋਈ ਡਾਕੂਮੈਂਟ ਤਾਂ ਕੋਈ ਹੈ ਨਹੀਂ ਵੈਸੇ, ਉਹ ਦੇਖਦੇ ਹਾਂ ਜਿਵੇਂ ਵੀ ਜੇ ਚੋਰੀ ਦਾ ਨਿਕਲਿਆ ਜਾਂ ਕੁਛ ਤਾਂ ਵਾਧਾ ਕਰਾਂਗੇ। ਆਦਮਪੁਰ ਭਾਖੜਾ ਨਹਿਰ ਦੇ ਨੇੜੇ ਇੱਕ ਮੋਟਰਸਾਈਕਲ ਸਨੈਚ ਹੋਇਆ ਸੀਗਾ, ਜਿਹੜਾ ਚੋਰੀ ਦਾ ਮੋਟਰਸਾਈਕਲ ਸਨੈਚ ਹੋਇਆ ਮੋਟਰਸਾਈਕਲ, ਜਿਹੜਾ ਉਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਜਿਸ ਤੇ ਉਹ ਆਏ ਸੀਗੇ ਸਨੈਚ ਕਰਨ, ਤੇ ਜਿਹੜੀ ਕਿਰਚ ਦਿਖਾ ਕੇ ਉਹਨਾਂ ਨੇ ਖੋਹ ਕੀਤਾ ਸੀ, ਉਹ ਰਿਕਵਰ ਕਰਕੇ ਬੰਦੇ ਅਰੈਸਟ ਕਰ ਲਏ।
ਥਾਣਾ ਸਰਹੰਦ ਦੀ police ਨੇ ਤੇਜ਼ਧਾਰ ਹਥਿ*ਆਰ ਦੀ ਨੋਕ ਤੇ ਮੋਟਰਸਾਈਕਲ ਦੀ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡੀਐਸਪੀ FATEHGARH SAHIB ਸੁਖਨਾਥ ਸਿੰਘ ਨੇ ਦੱਸਿਆ ਕਿ ਥਾਣਾ ਸਰਹੰਦ ਦੇ ਅਧੀਨ ਆਉਂਦੇ ਪਿੰਡ ਆਦਮਪੁਰ ਦੇ ਨਜ਼ਦੀਕ ਇੱਕ ਵਿਅਕਤੀ ਤੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿ*ਆਰ ਦੀ ਨੋਕ ਤੇ ਮੋਟਰਸਾਈਕਲ ਦੀ ਖੋਹ ਕੀਤੀ ਗਈ ਸੀ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਸਰਹੰਦ police ਵੱਲੋਂ ਮੋਟਰਸਾਈਕਲ ਦੀ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਖੋਹ ਕੀਤੇ ਮੋਟਰਸਾਈਕਲ ਤੇ ਤੇਜ਼ਧਾਰ ਹਥਿ*ਆਰ ਤੇ ਵਾਰਦਾਤ 'ਚ ਵਰਤੇ ਗਏ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਹੋਏ ਵਿਅਕਤੀਆਂ ਦੀ ਪਹਿਚਾਣ ਦਿਲਬਾਗ ਸਿੰਘ, ਸ਼ੇਰ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਨੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਗ੍ਰਿਫਤਾਰ ਕੀਤਾ?
ਸਾਡੇ ਨਾ 27 ਤਰੀਕ ਨੂੰ ਇੱਥੇ ਆਦਮਪੁਰ ਭਾਖੜਾ ਨਹਿਰ ਦੇ ਨੇੜੇ ਇੱਕ ਮੋਟਰਸਾਈਕਲ ਸਨੈਚ ਹੋਇਆ ਸੀਗਾ। ਉਹਦੀ ਫਿਰ 28 ਤਰੀਕ ਨੂੰ ਮੁਦਈ ਸਾਡੇ ਕੋਲ ਆਇਆ ਸੀ। 28 ਤਰੀਕ ਨੂੰ ਸਰਹੰਦ ਥਾਣਾ ਦੇ ਵਿੱਚ FIR number 22 under section 307 304 BNS ਦਰਜ ਹੋਈ ਸੀ। ਇਹਦੇ 'ਚ SHO Sirhind ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕਾਰਗੁਜ਼ਾਰੀ ਕਰਕੇ ਕੱਲ੍ਹ ਉਹਨਾਂ ਨੇ ਦੋ ਦੋਸ਼ੀਆਂ ਨੂੰ ਸਮੇਤ ਜਿਹੜਾ ਚੋਰੀ ਦਾ ਮੋਟਰਸਾਈਕਲ ਸਨੈਚ ਹੋਇਆ ਮੋਟਰਸਾਈਕਲ ਤੇ ਜਿਹੜਾ ਉਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ, ਜਿਸ ਤੇ ਉਹ ਆਏ ਸੀਗੇ ਸਨੈਚ ਕਰਨ, ਤੇ ਜਿਹੜੀ ਕਿਰਚ ਦਿਖਾ ਕੇ ਉਹਨਾਂ ਨੇ ਖੋਹ ਕੀਤਾ ਸੀ, ਉਹ ਰਿਕਵਰ ਕਰਕੇ ਬੰਦੇ ਅਰੈਸਟ ਕਰ ਲਏ।
ਕੀ ਕੀ ਨਾਮ ਨੇ ਦੋਨਾਂ?
ਇੱਕ ਦੋਸ਼ੀ ਹੈਗਾ ਜੀ ਦਿਲਬਾਗ ਸਿੰਘ ਉਰਫ ਦਿਲਬਰ, ਸਾਨੀਪੁਰ ਰੋਡ ਸਰਹੰਦ ਦਾ ਰਹਿਣ ਵਾਲਾ। ਇੱਕ ਸ਼ੇਰ ਸਿੰਘ ਉਰਫ ਲਾਡੀ, ਬ੍ਰਾਹਮਣ ਮਾਜਰੇ ਸਰਹੰਦ ਦਾ।
ਕੋਈ ਹੋਰ ਵੀ ਰਿਕਵਰੀ ਹੋਈ ਇਹਨਾਂ ਤੋਂ?
ਨਹੀਂ, ਇਹਨਾਂ ਤੇ ਹਲੇ ਕੋਈ ਰਿਕਵਰੀ ਹੋਰ ਨਹੀਂ ਹੋਈ, ਸਾਡੀ ਵੈਸੇ ਇਨਵੈਸਟੀਗੇਸ਼ਨ ਜਾਰੀ ਹੈ। ਇਹਨਾਂ ਤੇ ਪਹਿਲਾਂ ਦੋ ਦੋ ਪਰਚੇ ਹੈਗੇ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਦੋਨਾਂ ਤੇ ਦੋ ਦੋ ਪਰਚੇ ਪਹਿਲਾਂ ਹੈਗੇ, NDPS ਦੇ ਆ ਦੋਨਾਂ ਤੇ ਦੋ ਦੋ ਪਰਚੇ।
ਹੁਣ ਇਹਨਾਂ ਤੋਂ ਕੀ ਬਰਾਮਦਗੀ ਹੋਈ ਹੈ ਜੀ ਟੋਟਲ?
ਹੁਣ ਇਹਨਾਂ ਤੋਂ ਇੱਕ ਤਾਂ ਜਿਹੜਾ ਇਹਨਾਂ ਨੇ ਮੋਟਰਸਾਈਕਲ CT 100 ਜਿਹੜਾ ਨੇ ਮੋਟਰਸਾਈਕਲ ਜਿਹੜਾ ਖੋਹ ਹੋਇਆ, ਖੋਹ ਕੀਤਾ, ਉਹ ਵਾਲਾ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਇਆ। ਤੇ ਇੱਕ ਉਸ ਤੋਂ ਇਲਾਵਾ ਜਦੋਂ ਖੋਹ ਕਰਨ ਆਏ ਸੀ, ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਤੇ ਨਾਲ ਇਹਨਾਂ ਨੇ ਜਿਹੜੀ ਲੋਹੇ ਦੀ ਕਿਰਚ ਦਿਖਾ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਰਿਕਵਰ ਹੋਇਆ।
ਜਿਹੜਾ ਪਹਿਲਾ ਮੋਟਰਸਾਈਕਲ ਸੀਗਾ ਜੀ, ਉਹਦਾ ਕੀ ਸਟੇਟਸ ਹੈ ਜੀ ਜਿਹਦੇ ਕੋਲ ਆ ਗਏ?
ਜਿਹਦੇ ਤੇ ਆਏ ਸੀਗੇ ਉਹ ਹਲੇ ਦੇਖ ਰਹੇ ਹਾਂ ਅਸੀਂ, ਇਹ ਕਹਿ ਰਹੇ ਹਾਂ ਕਿ ਇਹਨਾਂ ਦਾ ਆਪਦਾ, ਉਹ ਅਸੀਂ ਚੈੱਕ ਕਰ ਰਹੇ ਹਾਂ ਹਲੇ। ਇਹ ਕੋਲ ਡਾਕੂਮੈਂਟ ਤਾਂ ਕੋਈ ਹੈ ਨਹੀਂ ਵੈਸੇ, ਉਹ ਦੇਖਦੇ ਹਾਂ ਜਿਵੇਂ ਵੀ ਜੇ ਚੋਰੀ ਦਾ ਨਿਕਲਿਆ ਜਾਂ ਕੁਛ ਤਾਂ ਵਾਧਾ ਕਰਾਂਗੇ।